ਅਰੁਣ ਆ ਜਾ।
भारत माता की जय! भारत माता की ਜੈ!
ਵੰਦੇ ਮਾਤਰਮ, ਵੰਦੇ ਮਾਤਰਮ।
ਸਾਰਿਆਂ ਨੇ ਸ਼ਾਮ ਨੂੰ ਛੇ ਵਜੇ।
ਨਹੀਂ ਨਹੀਂ, ਤੁਸੀਂ ਐ ਜਿਵੇਂ ਮਰਜ਼ੀ ਕਰ ਲਓ, ਜਿਵੇਂ ਮਰਜ਼ੀ ਕਰ ਲਓ।
ਨਹੀਂ, ਇੱਕ ਮਿੰਟ ਠਹਿਰ। ਦੇਖੋ ਦੇ।
ਨਿੱਕੇ ਦੋ ਘੋੜ ਲਿਆਓ ਯਾਰ। ਆਲੋ, ਹੱਥ ਲਾ ਲਓ। ਅਮਰਜੀਤ ਜੀ, ਨਹੀਂ ਯਾਰ, ਲੈ ਦੱਸ।
ਆਓ ਨਾ, ਇੱਧਰ ਆਓ।
ਆ ਜਾਓ ਸਾਰੇ।
ਇੱਥੇ ਕਰੋ ਮੈਡਮ, ਥੋੜਾ ਜਿਹਾ ਫੇਸ।
ਸਾਰੇ ਕੋਈ ਆ ਜਾਓ, ਆਓ ਕੌਣ ਵੀ, ਆਓ ਯਾਰ, ਆ ਜਾਓ ਸਾਰੇ।
ਆਓ ਜੀ, ਆਓ ਜੀ, ਸੰਜੂ, ਮੈਂ ਸੰਜੂ ਜੀ ਮੇਰੇ
ਪਿੱਛੇ ਆਈਏ ਅਸੀਂ। ਆ ਤਾਂ ਗਈ। Thank you, thank you ਭੈਣ ਜੀ।
ਇੱਕ ਸਾਰੀ ਇੱਕ ਟੀਮ।
ਸਾਰੇ ਇੱਕ ਇਕੱਠੇ ਕਰਾ ਲਓ।
ਦੋ ਇੱਕ ਵਾਰੀ ਬਿਲਕੁਲ ਬਲੰਟਲੀ ਬੁਲਾਣਾ ਹੈ।
Happy birthday to you. Happy birthday, Marshal sir. Happy birthday to you.
ਆਓ ਆਓ।
ਆਓ ਲਖਵੀਰ ਵੀਰੇ, ਇੱਧਰ ਆ ਜਾਓ। ਆ ਜਾਓ, ਆ ਜਾਓ, ਖਿਲਾਓ, ਖਿਲਾਓ। ਸੰਦੀਪ ਨੂੰ ਵੀ ਆਪ ਅੱਛਾ ਪਕੜੇ, ਸੰਦੀਪ ਦੀਦੀ ਨੇ ਖਿਲਾਓ। ਆ ਜਾਓ।
ਸਟਾਪ ਕਰ ਦਿੱਤਾ, ਸਟਾਪ ਕਰ ਦਿੱਤਾ। ਗੁਰੂ ਜੀ ਸੰਜੀਵ ਮਾਰਸ਼ਲ ਜੀ ਨੂੰ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਪਰਮਾਤਮਾ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ। ਜੋ ਇਹਨਾਂ ਨੇ ਫਾਜ਼ਿਲਕਾ 'ਚੋਂ ਇੱਕ ਕਦਮ ਚੱਕਿਆ ਨਸ਼- ਨਸ਼ਾ ਖਤਮ ਕਰਨ ਦਾ, ਤੇ ਆਪਦੀ ਮੁਹਿੰਮ ਵਿੱਚ ਕਾਮਯਾਬ ਹੋਣ, ਤੇ ਮੈਂ ਮਾਰਸ਼ਲ ਸਰ ਨੂੰ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ
ਜੀ। ਇਹਨਾਂ ਦੇ ਆਉਣ ਨਾਲ ਹੀ ਲੋਕ ਇੰਨੇ ਮੋਟੀਵੇਟ ਹੋ ਜਾਣਗੇ ਕਿ ਸਾਰੇ ਕਰਨ ਨੂੰ ਤਿਆਰ ਹੋ ਜਾਣਗੇ। ਤੇ ਬਹੁਤ ਅੱਛਾ ਉਪਰਾਲਾ ਹੈ। ਸੰਜੀਵ ਮੇਰਾ ਇੰਨਾ ਅੱਛਾ ਦੋਸਤ ਹੈ ਔਰ ਬਹੁਤ ਹੀ ਪਿਆਰਾ ਦੋਸਤ ਹੈ। ਅਸੀਂ ਇਕੱਠੇ ਕੀਤੀ ਸਮਾਜਿਕ ਭਲਾਈ ਦੇ ਕੰਮ ਵਿੱਚ ਬਹੁਤ ਇਹਨੇ ਵੱਧ ਚੜ੍ਹ ਕੇ ਫਾਜ਼ਿਲਕਾ।
ਤੁਹਾਡੇ ਪੱਤਰਕਾਰ ਭਰਾ ਆਏ ਹੈ, ਸਾਡੀ ਸਾਰੀ ਟੀਮ ਅਹ ਸਾਬੀ ਦੇ ਆਟੋ ਯੂਨੀਅਨ ਹੈ, ਸਾਰੇ। ਮੈਂ ਮੈਂ ਹੁਣ ਮਾਫੀ ਚਾਹਾਂਗਾ ਪੂਰੇ ਅਹ, ਜਿੰਨੇ ਵੀ ਮੇਰੇ ਭਰਾ ਆਏ ਔਰ ਜਿਹੜੇ ਫਾਜ਼ਿਲਕਾ ਦੇ ਜਿੰਨੇ ਲੋਕ ਅਹ, ਕੁੰਵਰ ਸਾਹਿਬ ਮੈਨੂੰ ਪਿਆਰ ਕਰਦੇ ਆ ਜਾਂ ਸਾਡੇ ਨਾਲ ਮਿਲ ਕੇ ਕੰਧੇ ਨਾਲ ਕੰਧਾ ਮਿਲਾ ਕੇ ਕੰਮ ਕਰ ਰਹੇ, ਸਾਰੇ ਸਮਾਜ ਸੇਵੀ, ਸਾਰੀਆਂ ਸਮਾਜਿਕ ਸੰਸਥਾਵਾਂ ਜਿਹੜੇ ਸਮਾਜ ਕਲਿਆਣ 'ਚ ਲੱਗੀਆਂ ਨੇ ਔਰ ਕੰਮ ਕਰ ਰਹੀਆਂ ਆਪਣੇ ਆਪਣੇ ਤਰੀਕੇ ਨਾਲ ਸਮਾਜ ਦੇ ਵਿੱਚ, ਕੰਮ ਕਰ ਰਹੀਆਂ, ਉਹਨਾਂ ਦਾ ਮੈਂ ਸਾਰਿਆਂ ਦਾ ਤਹਿ ਤਹਿ ਦਿਲੋਂ ਧੰਨਵਾਦ ਕਰਦਾ। ਔਰ ਖਾਸ ਕਰ ਅੱਜ ਦੇ ਦਿਨ ਇਹ ਮੈਸੇਜ ਅਸੀਂ ਦੇਣਾ ਚਾਹੁੰਦੇ ਹਾਂ ਕਿ ਦੇਖੋ, ਅਸੀਂ ਸਾਰਿਆਂ ਨੇ ਵਾਪਸ ਇਸ ਦੁਨੀਆ ਤੋਂ ਜਾਣਾ ਹੈ, ਪਰ ਅਸੀਂ ਇਹ ਜਿਹਾ ਕੰਮ ਜ਼ਰੂਰ ਕਰੀਏ ਜਿਹਦੇ 'ਚ ਸਾਡਾ ਨਿਰੋਲ ਸਮਾਜ ਨੂੰ ਫਾਇਦਾ ਹੋਵੇ ਔਰ ਉਹਦੇ ਨਾਲ ਪਰਿਵਰਤਨ ਨਜ਼ਰ ਆਵੇ। ਦਿਖਾਵੇ ਮਾਤਰ ਵਾਸਤੇ ਅਸੀਂ ਕੋਈ ਸਮਾਜ ਸੇਵਾ ਨਾ ਕਰੀਏ।
ਬਿਲਕੁਲ, ਤੁਸੀਂ ਕਾਫੀ ਜਿਹੜੇ ਲੋਕ ਭਲਾਈ ਦੇ ਕੰਮਾਂ ਵਾਸਤੇ ਜਾਂ ਸਮਾਜ ਦੇ ਕੰਮਾਂ ਤਾਂ ਫਾਜ਼ਿਲਕਾ ਦੇ ਐਡਵੋਕੇਟ ਅਤੇ ਸਮਾਜ ਸੇਵੀ ਸੰਜੀਵ ਮਾਰਸ਼ਲ ਜੀ ਦਾ ਜਨਮ ਦਿਨ ਹੈ, ਉਸ ਉਪਲਕਸ਼ ਦੇ ਵਿੱਚ ਪੁਰਾਣੇ ਸਿਵਲ ਹਸਪੀਟਲ ਵਿਖੇ ਖੂਨਦਾਨ ਕੈਂਪ ਵੀ ਲੱਗਿਆ ਤੇ ਉਹਨਾਂ ਦਾ ਜਨਮ ਦਿਨ ਸੈਲੀਬ੍ਰੇਟ ਕਰਨ ਲਈ ਕਾਫੀ ਪਤਵੰਤੇ ਲੋਕ ਇੱਥੇ ਪਹੁੰਚੇ ਨੇ। ਉੱਥੇ ਹੀ doctor B D
फिर भी देखो रक्तिम गाल। हाँ जी, happy birthday to Sanjeev Marshal ji.
Thank you ਜੀ, thank
ਜੀ।
मेरा छोटा भाई भी है और हमारा स्तंभ भी है अग्रवाल सभा का।
ਸਾਥੀ। ਹਾਂਜੀ,
ਕਾਫੀ ਪਤਵੰਤੇ ਲੋਕ ਪਹੁੰਚੇ ਨੇ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਖਾਸ ਦਿਨ ਤੁਹਾਡਾ ਜਿਹੜਾ ਮਨਾਇਆ ਜਾ ਰਿਹਾ ਹੈ?
ਦੇਖੋ, ਪਹਿਲਾਂ ਤਾਂ ਸਾਰੇ ਭੈਣਾਂ ਦਾ, ਸਾਰੇ ਭਰਾਵਾਂ ਦਾ, ਮੇਰੇ ਬਚਪਨ ਦੇ ਸਾਥੀ ਜਿਹੜੇ ਮੇਰੇ ਫਸਟ ਨੇਮ ਵਾਲੇ ਵੀ ਅੱਜ ਪਹੁੰਚੇ, ਜਿਹੜੇ ਮੈਨੂੰ ਸੰਜੇ ਕਹਿੰਦੇ ਹੈ, ਹੈ ਨਾ, ਔਰ ਕਾਫੀ ਲੋਕਾਂ ਨੂੰ ਤਾਂ ਪਤਾ ਨਹੀਂ ਵੀ ਸੰਜੇ ਬਾਂਸਲ ਹੈ ਜਾਂ ਮਾਰਸ਼ਲ ਹੈ, ਬਾਂਸਲ ਹੈ, ਕੌਣ ਹੈ।
ਜੀ।
ਤੇ ਉਹ ਲੋਕ ਜਿਹੜੇ ਬਚਪਨ ਤੋਂ ਮੇਰੇ ਨਾਲ ਪੜ੍ਹੇ ਹੈ, ਮਨੀਸ਼ ਕਾਲਰਾ ਜੀ, ਇਹ ਗਗਨੇਜਾ ਸਾਹਿਬ, ਵਿਸ਼ਾਲ ਡਾਕਟਰ ਚਾਵਲਾ ਜੀ, ਹੈ ਨਾ, ਕਾਫੀ ਲੋਕ ਮੇਰੇ, ਅ, ਸੰਜੇ ਮਦਾਨ ਜੀ, ਅਸੀਂ ਇਕੱਠੇ ਪੜ੍ਹੇ ਆ ਸਾਰੇ ਤੇ ਲਾਅ ਇਕੱਠੇ ਕੀਤੇ, ਇਕੱਠੇ ਪੜ੍ਹੇ।
ਸਾਡਾ ਰੂਮਮੇਟ ਹੈ ਜੀ ਮਾਰਸ਼ਲ, ਲਾਅ ਇਕੱਠੇ ਕੀਤੀ ਹੈ ਜੀ, ਸਕੂਲਿੰਗ ਵੀ ਸਾਡੀ ਇਕੱਠੇ ਹੈ।
ਉਹ ਬੰਦੇ ਅੱਜ।
ਧੰਨਵਾਦ ਕਰਦੀ ਹਾਂ ਕਿ ਅ, ਤੁਹਾਡੀ ਜਿਹੜੀ ਕਵਰੇਜ ਦੇ ਸਦਕਾ ਹੀ ਜਿਹੜੀ ਹੈ ਭਾਵੇਂ ਸਾਡੀ ਸੁਸਾਇਟੀ ਦੇ ਕੰਮ ਹੋਣ ਜਾਂ ਸਮਾਜ ਵਿੱਚ ਕੋਈ ਵੀ ਲੋਕ ਭਲਾਈ ਦੇ ਕੰਮ ਹੋਣ ਤਾਂ ਉਹ ਜਨਤਾ ਤੱਕ ਪਹੁੰਚਦੇ ਨੇ। ਤਾਂ ਅੱਜ doctor B D Sachdeva memorial welfare society ਦੇ ਸਾਰੇ ਜਿਹੜੇ ਮੈਂਬਰ ਸਾਹਿਬਾਨ ਨੇ, ਅੱਜ ਅਸੀਂ ਪੁਰਾਣੇ ਸਿਵਲ ਹਸਪਤਾਲ ਪਹੁੰਚੇ ਹਾਂ। ਅ, ਅੱਜ ਅ, ਮੈਂ ਇਹ ਕਹਾਂ ਕਿ ਮੇਰੇ ਟੀਚਰ ਵੀ ਨੇ, ਮੇਰੇ ਗੁਰੂ ਵੀ ਨੇ, ਮੇਰੇ ਸਰ ਨੇ, ਤਾਂ ਸੰਜੀਵ ਮਾਰਸ਼ਲ ਜੀ ਦਾ ਜਨਮ ਦਿਨ ਹੈ, ਤਾਂ ਉਸ ਅ, ਉਪਰਾਲੇ ਦੇ ਵਿੱਚ ਜਿਹੜਾ ਹੈ ਅੱਜ ਬਲੱਡ ਡੋਨੇਸ਼ਨ ਜਿਹੜਾ ਕੈਂਪ ਲਗਾਇਆ ਗਿਆ ਹੈ। ਤਾਂ ਸਭ ਤੋਂ ਪਹਿਲੇ ਤਾਂ ਮੈਂ ਸੰਜੀਵ ਮਾਰਸ਼ਲ ਸਰ ਨੂੰ ਉਹਨਾਂ ਦੇ ਬਰਥਡੇ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦੀ ਹਾਂ ਔਰ doctor B D Sachdeva memorial welfare ਦੀ ਸਾਰੀ ਜਿਹੜੀ ਟੀਮ ਹੈ, ਸਮੁੱਚੀ ਟੀਮ ਜਿਹੜੀ ਅੱਜ ਇੱਥੇ ਅਸੀਂ ਪਹੁੰਚੇ ਹਾਂ ਔਰ ਸੰਜੀਵ ਮਾਰਸ਼ਲ ਸਰ ਦਾ ਬਰਥਡੇ ਮਨਾਉਣ ਅਸੀਂ ਪਹੁੰਚੇ ਹਾਂ। ਔਰ ਇਹੀ ਮੈਸੇਜ ਦੇਵਾਂਗੀ ਕਿ ਸਾਨੂੰ ਸਾਡੇ ਜਿਹੜੇ ਜਨਮ ਦਿਨ ਨੂੰ ਵਿਸ਼ੇਸ਼ ਬਣਾਉਣ ਵਾਸਤੇ ਜਿਹੜਾ ਹੈ ਆਪਾਂ ਕੇਕ ਕੱਟ ਕੇ ਜਾਂ ਹੋਰ ਜਿਹੜਾ ਅ, ਮਤਲਬ ਜਸ਼ਨ ਮਨਾ ਕੇ ਆਪਾਂ ਬਰਥਡੇ ਮਨਾਉਂਦੇ ਹਾਂ, ਲੇਕਿਨ ਆਪਣੇ ਦਿਨ ਨੂੰ ਜਿਹੜਾ ਇਹ ਖਾਸ ਜ਼ਰੂਰ ਬਣਾਉਣਾ ਚਾਹੀਦਾ ਹੈ। ਤਾਂ ਅੱਜ ਜਿਹੜਾ ਬਲੱਡ ਡੋਨੇਸ਼ਨ ਕੈਂਪ ਜਿਹੜਾ ਸਰ ਵੱਲੋਂ ਅੱਜ ਲਗਾਇਆ ਗਿਆ ਹੈ, ਤਾਂ ਬਹੁਤ ਵਧੀਆ ਜਿਹੜਾ ਇੱਕ ਉਪਰਾਲਾ ਹੈ ਔਰ ਆਪਣਾ ਜਿਹੜੇ ਜੀਵਨ ਦੇ ਵਿੱਚ ਜਿਹੜਾ ਇਹ ਖੂਨਦਾਨ ਜ਼ਰੂਰ ਕਰਨਾ ਚਾਹੀਦਾ ਹੈ ਤਾਂ ਕਿ ਕਿਤੇ ਨਾ ਕਿਸੇ ਔਖੇ ਟਾਈਮ ਦੇ ਵਿੱਚ ਕਿਸੇ ਵਿਅਕਤੀ ਦੀ ਜਿਹੜੀ ਜਾਨ ਬਚ ਸਕੇ। ਤਾਂ ਮੈਂ ਸੰਜੀਵ ਮਾਰਸ਼ਲ ਸਰ ਨੂੰ ਸਾਡੀ doctor B D Sachdeva memorial welfare society ਦੀ ਸਾਰੀ ਟੀਮ ਵੱਲੋਂ ਜਨਮ ਦਿਨ ਦੀਆਂ ਇੱਕ ਵਾਰ ਫਿਰ ਤੋਂ ਮੁਬਾਰਕਬਾਦ ਦਿੰਦੀ ਹਾਂ ਔਰ ਦੋ ਲਾਈਨਸ ਮੈਂ ਸਰ ਵਾਸਤੇ ਜ਼ਰੂਰ ਕਵਾਂਗੀ। बार बार दिन ये आए, बार बार दिल ये गाए, तुम जियो हजारों साल, ये मेरी है आरज़ू।
Happy birthday to you, happy birthday to you, happy birthday to dear Marshal sir, happy birthday to you.
Thank thank you, thank you ਸਾਰਿਆਂ ਦਾ
ਧੰਨਵਾਦ।
ਜਿਵੇਂ ਜਿਵੇਂ ਆਪਾਂ ਆਪਾਂ ਸਾਰਿਆਂ ਨੂੰ ਪਤਾ ਵੀ ਅੱਜ ਇਹਨਾਂ ਵੱਲੋਂ ਖੂਨਦਾਨ ਕੈਂਪ ਲਗਵਾਇਆ ਗਿਆ, ਤਾਂ ਤੁਸੀਂ ਵੀ ਪਹੁੰਚੋ, ਦੱਸਿਆ ਵੀ ਹੈ ਤੁਸੀਂ ਕਿ ਸ਼ਮੂਲੀਅਤ ਵੀ ਕੀਤੀ ਜਾਏਗੀ ਖੂਨਦਾਨ ਕੈਂਪ ਵਿੱਚ?
ਧੰਨਵਾਦ।
ਬਿਲਕੁਲ। ਆਪ ਅ, ਦੇਖੋ, ਅ, ਇਹ ਹੁੰਦਾ ਕਿ ਆਪਣੇ ਐਚਬੀ ਦੇ ਹਿਸਾਬ ਨਾਲ ਜਿਹੜਾ ਆਪਾਂ ਆਪਣਾ ਜਿਹੜਾ ਖੂਨਦਾਨ ਅ, ਕਰ ਸਕਦੇ ਹਾਂ। ਮੈਂ ਤੁਹਾਡੇ ਵੀਡੀਓ ਰਾਹੀਂ ਇਹ ਦੱਸਾਂਗੀ ਕਿ ਅ, ਅੱਜ ਤੋਂ ਸੱਤ ਜਾਂ ਅੱਠ ਮਹੀਨੇ ਪਹਿਲੇ ਤਾਂ ਬਲੱਡ ਡੋਨੇਸ਼ਨ ਕੈਂਪ ਸੀ, ਮੈਂ ਇਨਵਾਈਟ ਸੀ, ਤਾਂ ਮੈਂ ਉੱਥੇ ਜਦੋਂ ਗਈ ਤਾਂ ਮੇਰਾ ਬਹੁਤ ਜਿਹੜਾ ਮਨ ਸੀ ਕਿ ਮੈਂ ਬਲੱਡ ਡੋਨੇਟ ਕਰਾਂ, ਲੇਕਿਨ ਉਸ ਟਾਈਮ ਜਿਹੜੇ ਮੇਰਾ ਐਚਬੀ ਸੀ ਉਹ ਘੱਟ ਸੀ, ਤਾਂ ਮੈਨੂੰ ਉਹਨਾਂ ਨੇ ਇਹੀ ਕਿਹਾ ਕਿ ਵੀ ਤੁਸੀਂ ਅ, ਜਿਹੜਾ ਖੂਨਦਾਨ ਨਹੀਂ ਕਰ ਸਕਦੇ। ਲੇਕਿਨ ਮੈਂ ਕੁਝ ਦਿਨ ਪਹਿਲੇ ਚੈੱਕ ਕਰਵਾਇਆ ਤਾਂ ਇਹ ਕਹਿ ਲਈਏ ਕਿ ਜਿਹੜਾ ਇਹ ਦਸ ਗ੍ਰਾਮ ਮੇਰਾ ਖੂਨ ਹੋ ਚੁੱਕਿਆ ਹੈ ਔਰ ਅਗਰ ਮੈਂ ਇਸ ਕਾਬਿਲ ਹੋਵਾਂਗੀ ਔਰ ਮੈਂ ਰੈਕ- ਪੁੱਛਾਂਗੀ ਵੀ ਜ਼ਰੂਰ, ਤਾਂ ਮੈਂ ਜਿਹੜਾ ਡੋਨੇਸ਼ਨ ਹੈ ਜ਼ਰੂਰ ਕਰਕੇ ਜਾਵਾਂਗੀ।
ਜੀ, ਤਾਂ ਹੋਰ?
ਹਾਂਜੀ, ਨਮਸਕਾਰ ਜੀ। ਅੱਜ doctor B D Sachdeva memorial welfare society ਦੇ ਸਾਰੇ ਮੈਂਬਰਾਂ ਵੱਲੋਂ ਜਿਹੜਾ ਸੰਜੀਵ ਮਾਰਸ਼ਲ ਜੀ ਦਾ ਜਿਹੜਾ ਜਨਮ ਦਿਨ ਮਨਾਇਆ ਗਿਆ ਔਰ ਅੱਜ ਉਹਨਾਂ ਦੇ ਜਨਮ ਦਿਨ ਤੇ ਜਿਹੜਾ ਬਲੱਡ ਡੋਨੇਸ਼ਨ ਕੈਂਪ ਵੀ ਲਗਾਇਆ ਗਿਆ ਸੀ, ਤੇ ਅੱਜ ਸਾਰੀ ਟੀਮ ਜਿਹੜੀ ਹੈ ਉੱਥੇ ਪਹੁੰਚੇ ਨੇ ਔਰ ਸੰਜੀਵ ਮਾਰਸ਼ਲ ਸਰ ਦਾ ਜਿਹੜਾ ਜਨਮ ਦਿਨ ਹੈ ਉਹ ਮਨਾਇਆ ਗਿਆ। ਤਾਂ ਮੈਂ ਇਹੀ ਦੁਆ ਕਰਾਂਗੀ ਕਿ ਪਰਮਾਤਮਾ ਉਹਨਾਂ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੇਵੇ ਔਰ ਹਮੇਸ਼ਾ ਜਿਹੜਾ ਹੈ ਖੁਸ਼ ਰਹਿਣ, ਸਵਸਥ ਰਹਿਣ।